ਬਿਜਲੀ ਦੇ ਯੰਤਰ ਬਣਾਉਣ ਵਾਲੀ ਕੰਪਨੀ ਹੈਵਲਜ਼ ਇੰਡੀਆ ਇਸ ਮਹੀਨੇ ਸੌਰ ਊਰਜਾ ਖੇਤਰ 'ਚ ਕਈ ਉਤਪਾਦ ਲਾਂਚ ਕਰੇਗੀ। ਕੰਪਨੀ ਨੇ ਦੱਸਿਆ ਕਿ ਉਹ ਸੌਰ ਊਰਜਾ ਉਤਪਾਦਨ ਪ੍ਰਣਾਲੀ, ਘਰੇਲੂ ਲਾਈਟਿੰਗ ਕਿੱਟ, ਸੌਰ ਪੰਪ, ਸੌਰ ਸਟਰੀਟ ਲਾਈਟ ਆਦਿ ਇਸ ਮਹੀਨੇ ਬਾਜ਼ਾਰ ਵਿੱਚ ਪੇਸ਼ ਕਰੇਗੀ। ਦੇਸ਼ ਭਰ ਵਿੱਚ ਇਹਨਾਂ ਉਤਪਾਦਾਂ ਨੂੰ ਇਕੱਠੇ ਬਾਜ਼ਾਰ 'ਚ ਉਤਾਰਿਆ ਜਾਏਗਾ। ਇਹਨਾਂ ਦਾ ਨਿਰਮਾਣ ਰਾਜਸਥਾਨ ਦੇ ਅਲਵਰ ਜ਼ਿਲ੍ਹਾ ਸਥਿਤ ਨਿਮਰਾਨਾ 'ਚ ਕੀਤਾ ਜਾ ਰਿਹਾ ਹੈ। ਯੋਗ ਬਾਬਾ ਰਾਮਦੇਵ ਨੇ ਕਿਹਾ ਕਿ ਪਤੰਜਲੀ ਨੇ ਅਗਲੇ ਸਾਲ ਤੱਕ ਆਪਣਾ ਕੁੱਲ ਕਾਰੋਬਾਰ ਵਧਾ ਕੇ ਦਸ ਹਜ਼ਾਰ ਕਰੋੜ ਕਰਨ ਦਾ ਟੀਚਾ ਤੈਅ ਕੀਤਾ ਹੈ। ਇਸ ਲਈ ਕੰਪਨੀ ਜਲਦ ਹੀ ਬਾਜ਼ਾਰ ਵਿੱਚ ਡੇਅਰੀ ਉਤਪਾਦ, ਪਸ਼ੂ ਆਹਾਰ ਅਤੇ ਕੁਦਰਤੀ ਖਾਦ ਲੈ ਕੇ ਆਵੇਗੀ। ਰਾਮਦੇਵ ਨੇ ਕਿਹਾ ਕਿ ਉਹ ਤਰਲ ਦੁੱਧ ਵਰਗੇ ਕਈ ਉਤਪਾਦ ਲੈ ਕੇ ਆਉਣਗੇ। ਬ੍ਰਿਟੇਨ ਦੀ company Hardy oil and gas ਨੇ ਪੀ ਵਾਈ ਥ੍ਰੀ ਤੇਲ ਖੇਤਰ ਨੂੰ ਛੱਡਣ ਦੀ ਧਮਕੀ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ ਅਤੇ ਲਾਇਸੈਂਸ ਧਾਰਕ ਕੰਪਨੀ ਓ ਐਨ ਜੀ ਸੀ ਉਤਪਾਦਨ ਹਿੱਸੇਦਾਰੀ ਸਮਝੌਤੇ ਨੂੰ ਪੂਰਾ ਨਹੀਂ ਕਰਦੀ ਤਾਂ ਉਹ ਇਸ ਨੂੰ ਛੱਡ ਦੇਵੇਗੀ। ਲੰਡਨ ਵਿੱਚ ਸੂਚੀਬੱਧ ਇਸ ਕੰਪਨੀ ਨੇ ਖੇਤਰ ਤੋਂ ਉਤਪਾਦਨ ਬਹਾਲ ਕਰਨ ਲਈ ਜੋ ਨਿਵੇਸ਼ ਯੋਜਨਾ ਬਣਾਈ ਸੀ, ਉਹ ਇੱਕ ਸਾਲ ਤੋਂ ਪੈਟਰੋਲੀਅਮ ਮੰਤਰਾਲੇ ਨੇ ਇੱਥੇ ਬਕਾਇਆ ਹੈ। ਸਰਕਾਰ ਜਨਤਕ ਵੰਡ ਪ੍ਰਣਾਲੀ ਦੇ ਤਹਿਤ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਯੋਜਨਾ ਨੂੰ ਜਲਦ ਤੋਂ ਜਲਦ ਪੂਰੇ ਦੇਸ਼ ਵਿੱਚ ਲਾਗੂ ਕਰਨ ਲਈ ਕਾਹਲੀ ਹੈ, ਤਾਂ ਕਿ ਲਾਭ ਲੈਣ ਵਾਲੇ ਪਰਿਵਾਰ ਆਪਣੀ ਮਰਜ਼ੀ ਅਨੁਸਾਰ ਵਸਤਾਂ ਦੀ ਖਰੀਦ ਕਰ ਸਕਣ। ਖੁਰਾਕ, ਜਨਤਕ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਮੰਤਰੀ ਰਾਮ ਵਿਲਾਸ ਪਾਸਵਾਨ ਨੇ ਇਸ ਦੀ ਜਾਣਕਾਰੀ ਦਿੱਤੀ। ਇਸ ਪ੍ਰੋਜੈਕਟ ਦੇ ਤਹਿਤ ਡੀ ਬੀ ਟੀ ਯੋਜਨਾ ਨੂੰ ਕੇਂਦਰ ਸ਼ਾਸਿਤ ਖੇਤਰ ਚੰਡੀਗੜ੍ਹ, ਪੁਡੂਚੇਰੀ ਅਤੇ ਦਾਦਰ ਅਤੇ ਨਾਗਰ ਹਵੇਲੀ ਵਿੱਚ ਲਾਗੂ ਕੀਤਾ ਗਿਆ ਹੈ। ਹੁਵਾਵੇ ਦੇ ਸਬ ਬ੍ਰਾਂਡ ਹੋਨਰ ਨੇ ਆਪਣਾ ਨਵਾਂ ਸਮਾਰਟਫੋਨ ਹੋਨਰ ਫਾਈਵ ਏ ਲਾਂਚ ਕਰ ਦਿੱਤਾ ਹੈ। ਹੋਨਰ ਫਾਈਵ ਏ ਚੀਨ ਵਿੱਚ ਲਾਂਚ ਕੀਤਾ ਗਿਆ ਹੈ। ਇਸ ਹੈਂਡਸੈਟ ਦੀ ਪ੍ਰੀ ਬੁਕਿੰਗ ਵੀ ਸ਼ੁਰੂ ਹੋ ਗਈ ਹੈ। ਹਾਲਾਂਕਿ ਵਿਕਰੀ ਦੀ ਸ਼ੁਰੂਆਤ ਸਤਾਰਾਂ ਜੂਨ ਤੋਂ ਹੋਏਗੀ। ਉਮੀਦ ਹੈ ਕਿ ਇਸ ਨੂੰ ਜਲਦੀ ਭਾਰਤ ਵਿੱਚ ਵੀ ਲਾਂਚ ਕਰ ਦਿੱਤਾ ਜਾਏਗਾ। ਚੀਨ ਦੀ ਸਮਾਰਟਫੋਨ ਨਿਰਮਾਤਾ ਕੰਪਨੀ ਲੈਨੋਵੋ ਨੇ ਭਾਰਤ ਵਿੱਚ ਆਪਣਾ ਕੇ ਫਾਈਵ ਹੈਂਡਸੈਟ ਲਾਂਚ ਕੀਤਾ ਹੈ। ਲੈਨੋਵੋ ਕੇ ਫਾਈਵ ਭਾਰਤ ਵਿੱਚ ਮਹਿਜ਼ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਵਿੱਚ ਮਿਲੇਗਾ। ਇਸ ਸਮਾਰਟਫੋਨ ਨੂੰ ਗਾਹਕ ਈ-ਕਾਮਰਸ ਵੈਬਸਾਈਟ ਐਮਾਜ਼ਨ ਤੇ ਖਰੀਦ ਸਕਦੇ ਨੇ। ਇਸ ਨੂੰ ਗੋਲਡ, ਸਿਲਵਰ ਅਤੇ ਗ੍ਰੇ ਵੇਰੀਐਂਟ ਵਿੱਚ ਖਰੀਦਿਆ ਜਾ ਸਕੇਗਾ। ਯਾਹੂ ਦੀ ਮੈਸੇਜਿੰਗ ਸਰਵਿਸ ਯਾਹੂ ਮੈਸੇਂਜਰ ਦਾ ਪੁਰਾਣਾ ਵਰਜ਼ਨ ਆਪਣੇ ਯੂਜ਼ਰ ਨੂੰ ਗੁੱਡਬਾਏ ਕਹੇਗਾ। ਛੇ ਅਗਸਤ ਦੇ ਬਾਅਦ ਯਾਹੂ ਮੈਸੇਂਜਰ ਦਾ ਪੁਰਾਣਾ ਵਰਜ਼ਨ ਇਸਤੇਮਾਲ ਲਈ ਉਪਲਬਧ ਨਹੀਂ ਹੋਵੇਗਾ। ਯਾਹੂ ਨੇ ਇੱਕ ਬਲੌਗ ਪੋਸਟ ਦੇ ਵਿੱਚ ਇਸ ਖਬਰ ਦਾ ਐਲਾਨ ਕੀਤਾ ਹੈ। ਐਪਲ ਦੇ ਅੱਗੇ ਚੋਣਵੇਂ ਆਈਫੋਨ ਮਾਡਲ ਵਿੱਚ ਇੰਟੈਲ ਕਾਰਪ ਵੱਲੋਂ ਬਣਾਇਆ ਗਿਆ ਮੋਡਮ ਚਿਪ ਦਾ ਇਸਤੇਮਾਲ ਕੀਤਾ ਜਾਏਗਾ। ਇਸ ਤੋਂ ਪਹਿਲਾਂ ਕੰਪਨੀ ਕੁਆਲਕੌਮ ਇੰਕ ਦੇ ਚਿਪਸੈਟ ਦਾ ਇਸਤੇਮਾਲ ਕਰਦੀ ਰਹੀ ਹੈ। ਇਹ ਬਦਲਾਅ ਚੁਣਿੰਦਾ ਮਾਡਲਸ ਦੇ ਲਈ ਹੈ, ਜਿਸ ਦਾ ਖੁਲਾਸਾ ਬਲੂਮਬਰਗ ਦੀ ਇੱਕ ਰਿਪੋਰਟ ਵਿੱਚ ਹੋਇਆ ਹੈ।